ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਵਾਗਤ ਹੈ ਤੁਹਾਡਾ ਐਗਰੀਕਲਚਰ ਇਨਫੋਰਮੇਸ਼ਨ ਪੰਜਾਬੀ ਚੈਨਲ 'ਚ ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਤੁਹਾਡੇ ਨਾਲ ਕਿਸਾਨ ਵੀਰੋ ਜਾਣਕਾਰੀ ਸਾਂਝੀ ਕਰਨੀ ਆ ਕਿ ਕਣਕ ਦੀ ਫਸਲ ਆ ਜਿਹੜੀ ਸਮੇਂ ਸਿਰ ਬੀਜੀ ਫਸਲ ਆ ਉਹ ਬਜਾਈ ਜਿਹੜੀ ਪਕਾਅਲੇ ਪਾਸੇ ਜਾ ਰਹੀ ਹੈ। ਹੌਲੀ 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 ਜਿਹੜਾ ਹੈਗਾ ਤੁਸੀਂ ਦੇਖੋ ਖੇਤਾਂ ਤੇ ਨਜ਼ਰ ਮਾਰੋ ਤਾਂ ਰੰਗ ਬਟਣਾ ਜਰਾ ਸ਼ੁਰੂ ਹੋ ਗਿਆ। ਪਛੇਤੀ ਕਣਕ ਆ ਜਿਹੜੀ ਉੱਚ ਹਜੇ ਦਾਣਾ ਜਿਹੜਾ ਭਰ ਰਿਹਾ ਹੈ। ਕਈ ਥਾਵਾਂ ਤੇ ਦੇਖਣ ਜਾਇਆ ਕਿ ਕਿਸਾਨ ਵੀਰ ਜਿਹੜੇ ਜਿਹੜੀ ਕਣਕ ਦਾ ਰੰਗ ਥੋੜਾ ਥੋੜਾ ਬੱਟ ਰਿਹਾ ਉਹਦੇ ਵਿੱਚ ਸਪਰੇਅ ਕਰ ਰਹੇ ਆ ਜੀ ਵੀ ਉਹਦੇ ਬਾਰੇ ਮੈਂ ਜਾਣਕਾਰੀ ਸਾਂਝੀ ਕਰਨੀ ਸਿਕ ਦੋ ਨੁਕਤੇ ਜੇ ਕੋਈ ਨਵੇਂ ਕਿਸਾਨ ਵੀਰ ਜੁੜੇ ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਲਰਟ ਬਟਨ ਦਾ ਬਲਿਓ ਫੇਸਬੁੱਕ ਪੇਜ ਤੇ ਦੇਖ ਰਹੇ ਤਾਂ ਪੀ ਫਾਲੋ ਕਰ ਸਕਦੇ ਆ ਸੋ ਕਿਸਾਨ ਵੀਰ ਉਹ ਇਸ ਸਮੇਂ ਜਿਹੜਾ ਹੈਗਾ ਸਭ ਤੋਂ ਜ਼ਰੂਰੀ ਹੁੰਦਾ ਕਿ ਮੌਸਮ ਦੇ ਵਿੱਚ ਤਾਪਮਾਨ ਦੇਖਣਾ ਤਾਪਮਾਨ ਇਸ ਟਾਈਮ ਜਿਹੜਾ ਵੱਧ ਤੋਂ ਵੱਧ ਤਾਪਮਾਨ 31 32 ਡਿਗਰੀ ਤੱਕ ਜਾ ਰਿਹਾ ਹੈ ਆਉਣ ਵਾਲੇ ਦਿਨਾਂ 'ਚ 32 34 33 ਇੱਥੇ ਕਿ ਜਰੂਗਾ ਰਾਤ ਦਾ ਤਾਪਮਾਨ ਰਹੂਗਾ 18 19 20 ਇੱਥੇ ਵਿੱਚ ਵਿੱਚ ਦੀ ਥੋੜੀ-ਬੋਤੀ ਬਦਲਬਾਦ ਦੇ ਸਕਦੀ ਹੈ ਹਜੇ ਪੂਰਾ ਹਫਤਾ ਜਿਹੜਾ ਹੈਗਾ ਕਿਸੇ ਕਿਸਮ ਦਾ ਕੋਈ ਮੌਸਮ ਵਿਗੜਨ ਦੀ ਅਜੇ ਤੱਕ ਦੀ ਕੋਈ ਸੰਭਾਵਨਾ ਨਹੀਂ ਹੈ ਤਾਂ ਇਸ ਤਾਪਮਾਨ ਦੇ ਵਿੱਚ ਉੱਲੀ ਰੋ ਖਾਸ ਤੌਰ ਤੇ ਜਿਵੇਂ ਆਪਾਂ ਯੈਲੋ ਰਸ਼ਟ ਕਹਿੰਦੇ ਨੇ ਪੀਲੀ ਕੁੰਗੀ ਵਗੈਰਾ ਉਹਦੇ ਵਾਸਤੇ ਕੋਈ ਫੇਵਰੇਬਲ ਟੈਂਪਰੇਚਰ ਨਹੀਂ ਹੈ ਕਿਉਂਕਿ ਉਹਦੇ ਵਾਸਤੇ ਰਾਤ ਦਾ ਤਾਪਮਾਨ 7 ਤੋਂ 13 ਤੇ 3 ਦਾ ਤਾਪਮਾਨ ਜਿਹੜਾ ਹੈਗਾ 15 ਤੋਂ 24 ਹਵਾਜ ਨਮੀ 85 ਤੋਂ 100% ਚਾਹੀਦੀ ਹੈ ਤੇ ਹਵਾਜ ਨਮੀ ਵੀ ਜਿਹੜੀ 60-65 ਤੇ ਹੈ ਸੋ ਬਿਲਕੁਲ ਵੀ ਕਿਸੇ ਕਿਸਮ ਦੀ ਕੋਈ ਰੋਗ ਦਾ ਖਤਰਾ ਨਹੀਂ ਹੈ ਦੂਸਰਾ ਚਿਪਾ ਤੇ ਲਕਸਾਨ ਵੀਰ ਕਹਿੰਦੇ ਉਹਦੇ ਵਾਸਤੇ ਸਪਰੇਅ ਕਰਦੇ ਆ ਜਦੋਂ ਤੱਕ ਤੁਹਾਡੀ ਫਸਲ ਗੋਭ ਚਾਉਂਦੀ ਹੈ ਨਸਾਰਾ ਕਰਦੀ ਹੈ ਦੁੱਧਾ ਪਰਨਾ ਸ਼ੁਰੂ ਹੁੰਦਾ ਹੈ ਜੋ ਤੱਕ ਦਾਣੇ ਦਾ ਸਾਈਜ਼ ਨਹੀਂ ਬਣਦਾ ਉਦੋਂ ਤੱਕ ਚੇਪੇ ਦੀ ਆਪਾਂ ਨਰੀਖਣ ਕਰਨਾ ਹੁੰਦਾ ਤੇ ਜ਼ਰੂਰਤ ਅਨੁਸਾਰ ਸਪਰੇਅ ਕਰਨੀ ਹੁੰਦੀ ਜੇ ਮੈਂ ਪਹਿਲਾਂ ਵੀ ਜਿਹੜਾ ਤੁਹਾਨੂੰ ਦੱਸਿਆ ਸੀ ਕਿ ਇਹ ਦੌਗੀਆਂ ਦੇ ਵਿੱਚ ਕਿਤੋਂ ਕਈ ਵਾਰ ਦਰਖਤ ਦੇ ਥੱਲੇ ਕਈ ਵਾਰ ਖਾਲਾਂ ਵੱਟਾਂ ਬੰਨਿਆ ਤੇ ਬਾਹਰਲੇ ਸਿਆਂ ਤੋਂ ਸ਼ੁਰੂ ਹੁੰਦਾ ਤੇ ਉੱਥੇ ਆਪਾਂ ਇਹਨੂੰ ਕੰਟਰੋਲ ਕਰ ਸਕਦੇ ਜੇ ਤੁਹਾਨੂੰ ਲੱਗਦਾ ਕਿ ਸਪਰੇਅ ਕਰਨ ਦੀ ਜ਼ਰੂਰਤ ਹੈ ਵਰਨਾ ਇਹ ਕੋਈ ਬਹੁਤਾ ਨੁਕਸਾਨ ਨਹੀਂ ਕਰਦਾ ਕਿਉਂਕਿ ਨਾਲ ਦੀ ਨਾਲ ਲੇਡੀ ਬਰਡ ਬੀਟਲਾ ਜਿਹੜਾ ਆਪਣਾ ਮਿੱਤਰ ਕੀੜਾ ਲਾਲ ਪੁੰਡੀ ਜੀ ਨੂੰ ਤੁਸੀਂ ਕਹ ਦਿੰਨੇ ਆ ਤਾਂ ਉਹ ਸ਼ੁਰੂ ਹੋ ਜਾਂਦਾ ਆਉਣਾ ਤੇ ਉਹ ਖਾਣਾ ਸ਼ੁਰੂ ਕਰ ਦਿੰਦਾ ਜਿੱਥੇ ਬਹੁਤ ਜ਼ਿਆਦਾ ਚੇਪੇ ਦਾ ਅਟੈਕ ਹੋਊਗਾ ਨਾ ਉੱਥੇ ਤੁਹਾਨੂੰ ਉਸ ਦੌਗੀ ਜਿੱਥੇ ਹਮਲਾ ਸ਼ੁਰੂ ਹੁੰਦਾ ਉੱਥੇ ਤੁਹਾਨੂੰ ਉਹ ਮਤਲਬ ਸਿੱਟੇ ਜੇ ਫਰਜ਼ ਕਰ ਲੋ ਚੇਪਾ ਹੈਗਾ ਕਾਫੀ ਜ਼ਿਆਦਾ ਤੇਲਾ ਹੈਗਾ ਉੱਥੇ ਜਿਹੜਾ ਹੈਗਾ ਸ਼ੂਗਰੀ ਹਨੀ ਡਿਊ ਮਤਲਬ ਕਿ ਚਿਪਚਿਪਾ ਜਾਂ ਕਾਲਾ ਜਾਂ ਪਦਾਰਥ ਤੁਹਾਨੂੰ ਨਜ਼ਰ ਆਊਗਾ ਜਿੱਥੇ ਬਹੁਤ ਜ਼ਿਆਦਾ ਹਮਲਾ ਹੋ ਜਾਂਦਾ ਜਿਹਦੇ ਨਾਲ ਫਿਰ ਫੰਗਸ ਗਰੋ ਕਰਦੀ ਸੂਟੀ ਮੌਲਡ ਆਪਾਂ ਕਹ ਦਿੰਨੇ ਆ ਤਾਂ ਉਹਦੇ ਨਾਲ ਫਿਰ ਜਿਹੜਾ ਹੈਗਾ ਫੰਗਸ ਦੇ ਨਾਲ ਫਸਲ ਦਾ ਵੀ ਉਦੇ ਨਾਲ ਵੀ ਨੁਕਸਾਨ ਹੋ ਸਕਦਾ ਮਤਲਬ ਜਿੱਥੇ ਬਹੁਤ ਜ਼ਿਆਦਾ ਹੁੰਦਾ ਤੇ ਇਸ ਤਰ੍ਹਾਂ ਦੀਆਂ ਕੰਡੀਸ਼ਨਾਂ ਕਿਤੇ ਵੀ ਨਜ਼ਰ ਨਹੀਂ ਆਉਂਦੀਆਂ ਕਿਉਂਕਿ ਨਾਲ ਦੀ ਨਾਲ ਜਿਹੜਾ ਹੈਗਾ ਉਹਦਾ ਟੈਂਪਰੇਚਰ ਅੱਪ ਹੋ ਗਿਆ ਇਹਦੇ ਵਿੱਚ ਵੈਸੇ ਵੀ ਜਦੋਂ 28 30 ਤੋਂ ਉੱਪਰ ਤਾਪਮਾਨ ਚਲੇ ਜਾਂਦਾ ਇਹਦੀ ਵੀ ਪੋਪੂਲੇਸ਼ਨ ਇੱਕਦਮ ਡਾਊਨ ਆ ਜਾਂਦੀ ਹੈ ਤਾਂ ਇਸ ਸਮੇਂ ਮੇਰਾ ਖਿਆਲ ਨੇ ਤੁਹਾਨੂੰ ਸਪਰੇਅ ਕਰਨੀ ਚਾਹੀਦੀ ਤੇ ਖਾਸ ਤੌਰ ਤੇ ਜਿਹੜੀ ਕਣਕ ਤੁਹਾਡੀ 15 20 ਦਿਨਾਂ ਚ ਵੱਢੀ ਜਾਣੀ ਹੈ 22 ਦਿਨ ਚ ਵੱਡੀ ਜਾਣੀ ਆ 25 ਦਿਨ ਚ ਕਿਉਂਕਿ ਜਿਹੜਾ ਦਾਣੇ ਦੀ ਸ਼ੇਪ ਸਾਈਜ਼ ਬਣ ਜਾਂਦਾ ਫਿਰ ਉਹ ਦਾਣੇ ਨੇ ਜਿਹੜਾ ਹੌਲੀ ਹੌਲੀ ਸਖਤ ਵਾਲੇ ਪਾਸੇ ਜਾਣਾ ਹੁੰਦਾ ਸਖਤ ਹੋਣ ਵਾਲੇ ਪਾਸੇ ਸਮੇਂ ਸਿਰ ਆਪਾਂ ਜਿਹੜਾ ਹੈਗਾ ਪਾਣੀ ਆਖਰੀ ਪਾਣੀ ਜਿਹੜਾ ਅਪ੍ਰੈਲ ਮਾਰਚ ਦੇ ਆਖਰੀ ਹਫਤੇ ਆਪਾਂ ਲਾ ਦੇਣਾ ਜਿਹੜੀ ਕਣਕ ਨੂੰ ਜੇ ਤੁਹਾਨੂੰ ਲੱਗਦਾ ਜਿਹੜੀ ਸਮੇਂ ਸਿਰ ਬੀਜੀ ਕਣਕ ਹੈ ਤੇ ਦੂਜੀ ਨੂੰ ਜਿਹੜਾ 10 ਅਪ੍ਰੈਲ ਤੱਕ ਵੀ ਲਾ ਸਕਦੇ ਆ ਹਵਾ ਦੀ ਗਤੀ ਦੇਖ ਕੇ ਕਿਸੇ ਕਿਸਮ ਦੀ ਕੋਈ ਸਪਰੇ ਜਿਹੜੀ ਲੇਟ ਵਾਲੀ ਕਣਕ ਆ ਉਹ ਚ ਜ਼ਰੂਰਤ ਅਨੁਸਾਰ ਤੁਸੀਂ ਚੈੱਕ ਕਰਕੇ ਕਰਨੀ ਕਰ ਲੋ ਨਹੀਂ ਤਾਪਮਾਨ ਆ ਨਾ ਜਿਹੜਾ ਇਸ ਸਮੇਂ ਜਿਹੜਾ ਮੌਸਮ ਆ ਉਹ ਬਿਲਕੁਲ ਫੇਵਰੇਬਲ ਨਹੀਂ ਕਿ ਤੁਹਾਡੇ ਕੀੜੇ ਮਕੌੜੇ ਵਾਲੀ ਜਾਂ ਗੋਲੀ ਵਾਲੀ ਤੁਹਾਨੂੰ ਸਪਰੇ ਕਰਨੀ ਪਵੇ ਬਿਨਾਂ ਜ਼ਰੂਰਤ ਤੋਂ ਆਪਾਂ ਇਸ ਟਾਈਮ ਕਿਉਂਕਿ ਜਦੋਂ ਤੁਹਾਨੂੰ ਪਹਿਲਾਂ ਕਹੀਦਾ ਗੋਭ ਸਮੇਂ ਦੁੱਧਾ ਭਰਨ ਸਮੇਂ ਕੋਈ ਐਨਪੀਕੇ ਕਰਨਾ ਕੋਈ ਕੀੜੇ ਮਕੌੜਾ ਲੱਗਦਾ ਕਿਉਂਕਿ ਉਦੋਂ ਤਾਪਮਾਨ ਵੀ ਥੋੜਾ ਜਿਆਦਾ ਥੱਲੇ ਹੁੰਦਾ ਉੱਲੀ ਰੋਗ ਤੋਂ ਨਰੀਖਣ ਕਰੋ ਤੇ ਲੇਚੇਪੇ ਵਗੈਰਾ ਤੋਂ ਜਿਹੜਾ ਸਾਵਧਾਨ ਰਹੋ ਕਤਾਲੀਆਂ ਸਪਰੀਆਂ ਇਸ ਟਾਈਮ ਤੁਹਾਡਾ ਹੀ ਫਸਲ ਪੱਕ ਰਹੀ ਹੈ ਪ੍ਰਮਾਤਮਾ ਦੀ ਕਿਰਪਾ ਦਾਣਾ ਬਹੁਤ ਵਧੀਆ ਬਣ ਰਿਹਾ ਹੈ ਫਸਲ ਦੀ ਕੰਡੀਸ਼ਨ ਕਣਕ ਦੀ ਕੰਡੀਸ਼ਨ ਬਹੁਤ ਵਧੀਆ ਸ਼ਾਨਦਾਰ ਝਾੜ ਦੀ ਆਸ ਆ ਤੇ ਹੁਣ ਇਸ ਟਾਈਮ ਜਿਹੜਾ ਹੈਗਾ ਖਰਚ ਆਪਾਂ ਖੇਚਲ ਆਪਾਂ ਨਾ ਕਰੀਏ ਹੁਣ ਫਸਲ ਆਪਾਂ ਕਾਮ ਤੌਰ ਤੇ ਪਹਿਲਾਂ ਕਿਸਾਨ ਵੀਰ ਕਈ ਕਹਿੰਦੇ ਹੁੰਦੇ ਜੇ ਪਹਿਲਾਂ ਸਪਰੇਅ ਕਰਨ ਨੂੰ ਕਈ ਕਣਕ ਪੰਨਾਂਗੇ ਹੁਣ ਕਣਕ ਤੁਸੀਂ ਪੰਨੋਗੇ ਜਿਹੜੀ ਹੁਣ ਪੱਕਰੇ ਹੀ ਗਣਕਾ ਨਾ 15 ਦਿਨ ਵੱਢਣ ਚ ਰਹਿਂਦੇ 20 ਦਿਨ ਰਹਿਂਦੇ ਇਹਨੂੰ ਨਾ ਹੁਣ ਆਪਾਂ ਭਰਨੀਏ ਨਾ ਇੱਥੇ ਖਰਚਾ ਕਰੀਏ ਨਾ ਜ਼ਰੂਰਤ ਨਾ ਕੋਈ ਇਹਦਾ ਫਾਇਦਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਮਿਹਰਬਾਨੀ ਖੁਸ਼ ਰਹੋ ਖੁਸ਼ ਰਹੋ